ਇਹ ਜਿਹੜਾ ਟੂਰਨਾਮੈਂਟ ਹੈਗਾ ਪੰਚਕੂਲਾ ਗੋਲਫ ਕਲੱਬ ਦੇ ਮੈਂਬਰਸ ਦੇ ਲਈ ਬਣਾਇਆ ਗਿਆ ਹੈ ਤੇ ਇਸ 'ਚ ਤਕਰੀਬਨ 224 ਮੈਂਬਰ ਪੰਚਕੂਲਾ ਗੋਲਫ ਕਲੱਬ ਦੇ ਹਿੱਸਾ ਲੈਣਗੇ ਤੇ 16 ਟੀਮਾਂ ਬਣਾਈਆਂ, ਉਹਨਾਂ ਦੇ ਦੋ ਗਰੁੱਪ ਬਣਾਏ ਗਏ ਹੈ, ਗਰੁੱਪ A ਤੇ ਗਰੁੱਪ B। ਤੇ ਰਾਊਂਡ ਰੋਬਨ ਸਟੇਜ ਤੇ 8-8 ਪਲੇਅਰਸ ਦੇ ਜਿਹੜੇ 8-8 ਟੀਮਾਂ ਦੇ ਜਿਹੜੇ ਗਰੁੱਪ ਹੈ, ਉਹਨਾਂ 'ਚ ਆਪਸ 'ਚ ਮੈਚ ਹੋਣਗੇ ਤੇ ਹਰ ਇੱਕ ਗਰੁੱਪ 'ਚੋਂ ਜਿਹੜੇ ਚਾਰ ਬਿਹਤਰੀਨ ਟੀਮਾਂ ਹੋਣਗੀਆਂ, ਉਹ ਫਾਈਨਲ ਰਾਊਂਡ 'ਚ ਜਾਣਗੀਆਂ ਤੇ ਉੱਥੇ ਨੌਕਆਊਟ ਸਟੇਜ ਤੇ ਹੋਣਗੀਆਂ। ਤੇ ਰਾਊਂਡ ਰੋਬਨ ਦੀ ਫਾਰਮੈਟ ਕੰਬਾਈਨਡ ਸਟੇਬਲਫੋਰਡ ਫਾਰਮੈਟ ਰੱਖੀ ਗਈ ਹੈ। ਉਹ ਬਹੁਤ ਹੀ ਡਿਫਰੈਂਟ ਤਰ੍ਹਾਂ ਦੀ ਫਾਰਮੈਟ ਹੈ। ਉਸ 'ਚ ਹਰੇਕ ਪਲੇਅਰ ਨੂੰ ਬਹੁਤ ਜਾਨ ਲਾਉਣੀ ਪੈਣੀ ਹੈ ਆਪਣੀ ਟੀਮ ਨੂੰ ਜਿਤਾਉਣ ਲਈ। ਤੇ ਜਿਹੜੇ ਫਾਈਨਲਸ ਹੈਗੇ ਹੈ, ਉਹ ਫੋਰ ਬਾਲ ਬੈਟਰ ਬਾਲ ਫਾਰਮੈਟ ਹੈਗੀ ਹੈ, ਜੋ ਬਹੁਤ ਹੀ ਐਗਰੈਸਿਵ ਤਰ੍ਹਾਂ ਦਾ ਇੱਕ ਗੇਮ ਹੁੰਦਾ ਹੈ ਗੋਲਫ 'ਚ ਤੇ ਉੱਥੇ ਜਿੱਤਣ ਦੀ ਹੋੜ ਹੁੰਦੀ ਹੈ ਬੜੀ ਸਪੈਸ਼ਲ। ਤੇ 15 ਦਿਨਾਂ 'ਚ ਸਾਰੇ ਮੈਚ ਕੰਪਲੀਟ ਹੋਣਗੇ ਤੇ ਜਿਹੜੀ ਚਾਰ ਟੀਮ ਟੌਪ ਮੋਸਟ ਹੋਣਗੀਆਂ, ਉਹਨਾਂ ਨੂੰ ਪ੍ਰਾਈਜ਼ ਦਿੱਤੇ ਜਾਣਗੇ ਤੇ ਜਿਹੜੇ ਅੱਠ ਫਾਈਨਲਿਸਟ ਹੋਣਗੇ, ਉਹਨਾਂ ਨੂੰ ਬਾਕੀ ਚਾਰਾਂ ਨੂੰ ਵੀ ਕੰਸੋਲੇਸ਼ਨ ਪ੍ਰਾਈਜ਼ ਦਿੱਤੇ ਜਾਣਗੇ।
ਤੇ ਇਹ ਰੀਜਨ ਨੂੰ ਕੀ ਫਾਇਦਾ ਹੋਏਗਾ ਜੀ? ਗੋਲਫਿੰਗ ਕਲਚਰ ਨੂੰ ਕਿੱਦਾਂ ਤੁਹਾਨੂੰ ਲੱਗਦਾ ਕਿ ਵਾਧਾ ਮਿਲੇਗਾ ਜੀ ਇਹਦੇ ਨਾਲ?
ਹਾਂਜੀ, ਬਹੁਤ ਵਾਧਾ ਮਿਲੇਗਾ। ਦੇਖੋ, ਪਿਛਲੇ 2 ਮਹੀਨੇ 'ਚ ਜਦ ਤੋਂ ਇਹ ਲੀਗ ਅਨਾਉਂਸ ਹੋਈ ਹੈ, ਪੰਚਕੂਲਾ ਗੋਲਫ ਕਲੱਬ ਦਾ ਐਟਮੋਸਫੇਅਰ ਬਿਲਕੁਲ ਇਲੈਕਟ੍ਰਿਕ ਹੋ ਗਿਆ ਤੇ ਬਹੁਤ ਜੋਸ਼ ਹੈਗਾ ਲੋਕਾਂ 'ਚ ਤੇ ਬਹੁਤ ਬੜੀ ਵੱਧ ਕੇ ਤਿਆਰੀਆਂ ਕਰ ਰਹੇ ਹੈ, ਆਪਣੀ ਗੇਮ ਸੁਧਾਰ ਰਹੇ ਹੈ, ਕੋਚਿੰਗ ਲੈ ਰਹੇ ਹੈ ਤੇ ਸਮਝ ਰਹੇ ਹੈ ਕਿ ਗੇਮ ਦੇ ਰੂਲ ਕੀ ਹੈ, ਉਹਨਾਂ ਨੂੰ ਕਿੱਦਾਂ ਅਪਲਾਈ ਕੀਤਾ ਜਾਂਦਾ ਹੈ। ਗੋਲਫ ਬੜੀ ਕੰਪਲੀਕੇਟਿਡ ਗੇਮ ਹੈਗੀ ਹੈ। ਬਾਕੀ ਗੇਮਸ ਦੇ ਕੰਪੈਰੀਜ਼ਨ 'ਚ ਤੇ ਗੋਲਫ ਦੇ ਜਿਹੜੇ ਰੂਲ ਹੈ, ਉਹਨਾਂ 'ਤੇ ਕਿਤਾਬਾਂ ਲਿਖੀਆਂ ਜਾਂਦੀਆਂ, ਇੰਨੇ ਕੰਪਲੀਕੇਟਿਡ ਰੂਲਸ ਹੁੰਦੇ ਹੈ, ਉਹਨਾਂ 'ਚ ਸਾਈਟੇਸ਼ਨਸ ਹੁੰਦੀਆਂ ਤੇ ਇਹ ਗੋਲਫ ਦੀ ਜਿਹੜੀ ਗੇਮ ਹੈ, ਉਹ ਨੇਚਰ ਦੇ ਅਗੇਂਸਟ ਤੇ ਗੋਲਫ ਕੋਰਸ ਦੇ ਅਗੇਂਸਟ ਖੇਡੀ ਜਾਂਦੀ ਹੈ। ਤੇ ਇਸ 'ਚ ਬਹੁਤ ਸਾਰੇ ਪੈਰਾਮੀਟਰਸ ਹੈ। ਤੁਹਾਡੇ ਕੋਲ 14 ਕਲੱਬ ਹੁੰਦੇ ਆ, ਉਸ 'ਚ ਤੁਸੀਂ ਚੂਜ਼ ਕਰਨਾ ਹੁੰਦਾ ਕਿ ਕਿਹੜੇ ਕਲੱਬ ਨਾਲ ਤੁਸੀਂ ਬਾਲ ਨੂੰ ਹਿੱਟ ਕਰੋਗੇ ਕਿਸੇ ਪਾਰਟਿਕੂਲਰ ਸ਼ਾਟ 'ਤੇ। ਤੇ ਇਹਦੀ ਨੇਚਰ ਇਹਦੀ ਹੈਗੀ ਗੋਲਫ ਦੀ ਐਸੀ ਹੈਗੀ ਹੈ ਕਿ ਇਸ 'ਚ ਸਮਝ ਬਹੁਤ ਚਾਹੀਦੀ ਹੈ। ਤੇ ਗੋਲਫ ਨੂੰ ਪ੍ਰਮੋਟ ਕਰਨ ਲਈ, ਯੰਗਸਟਰਸ ਨੂੰ ਇਸ ਵੱਲ ਅਟਰੈਕਟ ਕਰਨ ਲਈ ਇਹ ਲੀਗ ਜੈਸੀ ਚੈਂਪੀਅਨਸ਼ਿਪਸ ਬਹੁਤ ਇੰਪੋਰਟੈਂਟ ਹੈਗੀ ਨੇ।
ਠੀਕ ਹੈ ਜੀ। ਇੱਕ ਸਰ ਸਵਾਲ ਇਹ ਹੈਗਾ ਕਿ ਜਿੱਦਾਂ ਆਪਾਂ ਗੋਲਫ ਨੂੰ ਗਰਾਸ ਰੂਟਸ 'ਤੇ ਜਨਰਲੀ ਦੇਖਿਆ ਜਾਂਦਾ ਕਿ ਇਹ ਹਾਈ ਪ੍ਰੋਫਾਈਲ ਲੋਕਾਂ ਦੀ ਗੇਮ ਹੈ, ਕਿ ਮਤਲਬ ਕਿ ਜਿਹੜੇ ਇਲੀਟ ਕਹਿੰਦੇ ਆ, ਤੇ ਉਹ ਤੁਹਾਨੂੰ ਲੱਗਦਾ ਕਿ ਹੋ ਸਕਦਾ ਹੈ ਕਿ ਜਿਹੜੇ ਨਾਰਮਲ ਮਿਡਲ ਕਲਾਸ ਵੀ ਉਹਦੇ 'ਚ ਆ ਸਕਦੀ ਹੈ?
ਹਾਂ, ਨਹੀਂ, ਬਿਲਕੁਲ।
ਟੈਲੈਂਟ ਹੈਗਾ ਤੇ ਉਹ ਖੇਡ ਸਕਦਾ ਹੈ?
ਬਿਲਕੁਲ ਆ ਸਕਦੀ ਹੈ ਜੀ। ਜੇ ਤੁਸੀਂ ਪਿਛਲੇ 20 ਸਾਲਾਂ 'ਚ ਜਿੰਨੇ ਨਏ ਪ੍ਰੋਫੈਸ਼ਨਲ ਗੋਲਫਰ ਪੈਦਾ ਹੋਏ ਹੈ, ਜੇ ਉਹਨਾਂ ਦਾ ਸੋਸ਼ਲ ਪ੍ਰੋਫਾਈਲ ਦੇਖੋਗੇ ਤੇ ਬਿਲਕੁਲ ਸਾਫ਼ ਨਜ਼ਰ ਆਏਗਾ ਕਿ ਇਹ ਐਲੀਟਿਸਟ ਗੇਮ ਨਹੀਂ ਹੈਗੀ ਹੈ। ਐਲੀਟਿਸਟ ਗੇਮ ਇਹਨੂੰ ਕਹਿੰਦੇ ਆ ਕਿਉਂਕਿ ਗੋਲਫ ਦੀ ਇਕਵਿਪਮੈਂਟ ਥੋੜ੍ਹੀ ਮਹਿੰਗੀ ਹੈ, ਗੋਲਫ ਖੇਡਣਾ ਕਿਸੇ ਕੋਰਸ 'ਚ ਨੋਰਮਲੀ ਮਹਿੰਗਾ ਪੈਂਦਾ ਹੈ ਪਰ ਹੁਣ ਸਾਰੀ ਗੇਮਸ ਟੈਕਨੀਕਲ ਇਨਪੁਟ ਇੰਨੇ ਹੋ ਗਏ ਹੈ ਕਿ ਸਾਰੀ ਗੇਮਾਂ ਇਕੁਅਲੀ ਮਹਿੰਗੀਆਂ ਨੇ ਤੇ ਗੋਲਫ ਵੀ ਇੱਕ ਵਾਰ ਤੁਸੀਂ ਸੈੱਟ ਲੈ ਲਿਆ, ਉਸ ਤੋਂ ਬਾਅਦ ਉਹਨੂੰ ਖੇਡਣ 'ਚ ਐਕਚੁਅਲੀ ਇੰਨਾ ਐਕਸਪੈਂਡੀਚਰ ਨਹੀਂ ਕਰਨਾ ਪੈਂਦਾ। ਤੇ ਯੰਗਸਟਰਸ ਲਈ ਸਪੈਸ਼ਲ ਪ੍ਰੋਗਰਾਮ ਬਣਾਏ ਜਾਂਦੇ ਸਭ ਜਗ੍ਹਾ। ਗੋਲਫ ਕੋਰਸਿਸ ਵੀ ਆਪਣੇ ਆਪਣੇ ਕਰਦੇ ਆ। ਪੰਚਕੂਲਾ ਗੋਲਫ ਕੋਰਸ ਵੀ ਯੰਗਸਟਰਸ ਲਈ ਪ੍ਰੋਗਰਾਮ ਕਰਦਾ ਹੈ। ਸਾਲ 'ਚ ਘੱਟੋ ਘੱਟ 10-12 ਟੂਰਨਾਮੈਂਟਸ ਕੇਵਲ ਜੂਨੀਅਰਸ ਦੀਆਂ ਹੁੰਦੀਆਂ ਇੱਥੇ, ਤੇ ਜੂਨੀਅਰਸ ਨੂੰ ਵੀ ਲੈ ਕੇ ਆਉਂਦੇ ਆ ਤੇ ਇੰਡੀਅਨ ਗੋਲਫਰਸ ਇੱਕ ਨਾਂ ਵੀ ਕ੍ਰੀਏਟ ਕਰ ਰਹੇ ਹੈ ਇੰਟਰਨੈਸ਼ਨਲ ਲੈਵਲ ਤੇ। ਓਲੰਪਿਕਸ 'ਚ ਵੀ ਤੇ ਨਾਨ ਓਲੰਪਿਕ ਗੋਲਫਿੰਗ ਇਵੈਂਟਸ 'ਚ ਵੀ ਇੰਡੀਅਨ ਗੋਲਫਰਸ ਇੱਕ ਨਾਮ ਪੈਦਾ ਕਰ ਰਹੇ ਹੈ, ਰੋਸ਼ਨ ਕਰ ਰਹੇ ਹੈ ਦੇਸ਼ ਦਾ।